ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਬਲਵਿੰਦਰ ਸਿੰਘ ਤੇ ਹਾਜ਼ਰ ਹਾਂ ਜੀ ਪ੍ਰੋਗਰਾਮ ਜੈ ਜਵਾਨ ਲੈ ਕੇ। ਇਸ ਪ੍ਰੋਗਰਾਮ 'ਚ ਤੁਹਾਨੂੰ ਪਤਾ ਹੈ ਕਿ ਅਸੀਂ ਭਾਰਤੀ ਸੈਨਾ ਦੇ ਉਹਨਾਂ ਅਫਸਰਸ ਜਵਾਨਸ ਨੂੰ ਤੁਹਾਡੇ ਰੂਬਰੂ ਕਰਦੇ ਹਾਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਦੇਸ਼ ਸੇਵਾ ਵਿੱਚ ਲਾਇਆ ਹੋਵੇ, ਕਿਉਂਕਿ ਦੇਸ਼ ਦੀ ਸੇਵਾ ਦਰਸ਼ਕੋ ਕਰਨੀ ਬਹੁਤ ਔਖੀ ਹੈ ਔਰ ਸਾਡੇ ਜਿਹੜੇ ਫੌਜੀ ਜਵਾਨ ਤੇ ਅਫਸਰ ਨੇ ਉਹਨਾਂ ਸਮਿਆਂ ਵਿੱਚ ਭਾਰਤੀ ਸੈਨਾ ਵਿੱਚ ਚਲੇ ਜਾਂਦੇ ਆ ਜਦੋਂ ਉਹਨਾਂ ਦੀ ਉਮਰ ਜਿਹੜੀ ਆ ਉਹ ਖੇਡਣ ਮੱਲਣ ਦੀ ਹੁੰਦੀ ਹੈ, ਤੇ ਸਾਡਾ ਫਰਜ਼ ਬਣਦਾ ਕਿ ਉਹਨਾਂ ਫੌਜੀ ਅਫਸਰ ਤੇ ਜਵਾਨਾਂ ਨੂੰ ਤੁਹਾਨੂੰ ਮਿਲਾਉਂਦੇ ਰਹੀਏ ਤੇ ਉਹਨਾਂ ਦੀ ਜ਼ਿੰਦਗੀ ਤੇ ਝਾਤ ਵੀ ਪਾਉਂਦੇ ਰਹੀਏ ਕਿ ਉਹਨਾਂ ਨੇ ਕਿਹੋ ਜਿਹੇ ਹਾਲਾਤਾਂ ਵਿੱਚ ਸਾਡੇ ਲਈ ਭਾਰਤੀ ਸੈਨਾ ਵਿੱਚ ਸੇਵਾ ਕੀਤੀ ਹੈ। ਇਸੇ ਲੜੀ ਦੇ ਤਹਿਤ ਪਿਆਰੇ ਪਿਆਰੇ ਦਰਸ਼ਕੋ, ਅੱਜ ਮੈਂ ਜਿਸ ਸ਼ਖਸੀਅਤ ਨੂੰ ਜਾਂ ਜਿਸ ਫੌਜੀ ਅਫਸਰ ਨੂੰ ਤੁਹਾਡੇ ਰੂਬਰੂ ਕਰਨ ਜਾ ਰਿਹਾ, ਉਹ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ। ਉਹਨਾਂ ਦਾ ਲੰਬਾ ਇਤਿਹਾਸ ਹੈ ਔਰ ਉਹਨਾਂ ਨੇ 26 ਸਾਲ ਤੋਂ ਵੱਧ ਭਾਰਤੀ ਸੈਨਾ ਵਿੱਚ ਸੇਵਾ ਕੀਤੀ ਹੈ ਔਰ 1990 ਵਿੱਚ ਉਹਨਾਂ ਨੇ ਰਿਟਾਇਰਮੈਂਟ ਵੀ ਲਈ। ਬੜਾ ਲੰਬਾ ਸਮਾਂ ਉਹਨਾਂ ਨੇ ਭਾਰਤੀ ਫੌਜ ਵਿੱਚ ਗੁਜ਼ਾਰਿਆ। ਮੇਰੇ ਬਿਲਕੁਲ ਨਾਲ ਬੈਠੇ ਨੇ, ਆਓ ਤੁਹਾਨੂੰ ਮਿਲਾਉਂਦੇ ਹਾਂ ਕਰਨਲ ਮਹਿੰਦਰ ਸਿੰਘ ਚੱਢਾ ਜੀ। ਕਰਨਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you very much, Balwinder.
ਬਹੁਤ ਚੰਗਾ ਲੱਗ ਰਿਹਾ ਸਰ ਕਿ ਤੁਹਾਡੇ ਵਰਗੇ ਬੜੇ ਸੀਨੀਅਰ ਜਿਹੜੇ ਅਫਸਰ ਨੇ ਉਹ ਅੱਜ ਸਾਡੇ ਸਟੂਡੀਓ 'ਚ ਹੈ। ਔਰ ਮੈਂ ਕਰਨਲ ਸਾਹਿਬ ਹੁਣਾਂ ਬਾਰੇ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਭਾਰਤੀ ਫੌਜ ਜੁਆਇਨ ਕਰਦਿਆਂ ਹੀ ਬੜੀ ਪੜ੍ਹਾਈ ਵੀ ਕੀਤੀ। ਇਹਨਾਂ ਨੇ ਬੀਟੈਕ ਕੀਤੀ ਹੈ ਐਡਵਾਂਸਡ ਇੰਡਸਟਰੀਅਲ ਇੰਜੀਨੀਅਰਿੰਗ ਔਰ ਇਹਦੇ ਨਾਲ ਹੀ ਐਮਏ ਇਕਨੋਮਿਕਸ ਕੀਤੀ। ਇਹਨਾਂ ਉਦੋਂ ਬਾਅਦ ਐਮਬੀਏ ਇਨ ਫਾਈਨਾਂਸ ਕੀਤੀ ਜਿਹੜਾ ਪੂਨਾ ਤੋਂ, ਜਦੋਂ ਇਹ ਯੂਨੀਵਰਸਿਟੀ ਸ਼ੁਰੂ ਹੋਈ ਹੈ 1900 ਕੋਈ 78 ਦੇ ਵਿੱਚ।
ਜੀ, 78।
ਕਰਨਲ ਸਾਹਿਬ, ਬੜੀਆਂ ਗੱਲਾਂ ਤੁਹਾਡੇ ਨਾਲ ਅੱਜ ਕਰਨੀਆਂ, ਤੁਹਾਡੀ ਲਾਈਫ ਬਾਰੇ ਅਸੀਂ ਗੱਲਬਾਤ ਕਰਨੀ ਆ। ਇਸ ਸਵਾਗਤ ਤੋਂ ਬਾਅਦ ਤੁਸੀਂ ਬਹੁਤ ਸਾਲ ਪਹਿਲਾਂ ਭਾਰਤੀ ਫੌਜ ਜੁਆਇਨ ਕੀਤੀ, ਲਗਭਗ ਕੋਈ 62 ਸਾਲ ਪਹਿਲਾਂ।
62 ਸਾਲ।
ਉਦੋਂ ਦੀਆਂ ਫੀਲਿੰਗਸ ਜਿਹੜੀਆਂ ਜਾਂ ਉਦੋਂ ਜੋਸ਼ ਦੀ ਗੱਲ ਅਸੀਂ ਕਰਦੇ ਹਾਂ ਉਹਦਾ, ਤੇ ਅੱਜ ਕੀ ਮਹਿਸੂਸ ਕਰਦੇ ਹਾਂ ਇੱਕ ਰਿਟਾਇਰਡ ਅਫਸਰ ਦੇ ਤੌਰ ਤੇ ਤੁਸੀਂ ਜ਼ਿੰਦਗੀ ਬਤੀਤ ਕਰ ਰਹੇ ਹੋ?
ਇਨ ਬਰੀਫ, ਜਦੋਂ ਅਸੀਂ ਜੁਆਇਨ ਕੀਤਾ ਤੇ ਉਦੋਂ ਮਨ ਦੇ ਅੰਦਰ ਏਮ ਸੀਗੇ, ਆਬਜੈਕਟਿਵ ਸੀਗੇ,
ਜੀ,
ਤੇ ਬੜੀ ਐਕਸਾਈਟਮੈਂਟ ਸੀ।
ਜੀ।
ਜਦ ਕਿ ਅੱਜ ਕੱਲ੍ਹ ਇਹਨਾਂ ਤਿੰਨਾਂ ਜਗ੍ਹਾ ਦੀ ਲੈ ਲਿੱਤੀ ਹੈ, ਪੀਸ, ਪ੍ਰੀਜ਼ਰਵੈਂਸ ਤੇ ਪੇਸ਼ੈਂਸ ਤੇ।
ਕਿਆ ਬਾਤ ਹੈ! ਜਦੋਂ ਬੰਦਾ ਰਿਟਾਇਰ ਹੋ ਜਾਂਦਾ ਤੇ ਇਹ ਤਿੰਨ ਚੀਜ਼ਾਂ ਜਿਹੜੀਆਂ ਇਹ
ਇਹ ਉਹਦਾ ਏਮ ਹੁੰਦਾ ਹੈ।
ਜੀ।
ਮੇਰੇ ਕੋਲ ਤਿੰਨੇ ਚੀਜ਼ਾਂ ਆ ਜਾਣ, ਪੀਸ ਵੀ ਆ ਜਾਏ, ਪੇਸ਼ੈਂਸ ਵੀ ਆ ਜਾਏ ਤੇ ਪ੍ਰੀਜ਼ਰਵੈਂਸ ਵੀ ਆ ਜਾਏ।
ਜੀ। ਜੀ। ਯਾਦ ਹੈ। ਸਾਨੂੰ ਅੱਜ ਬੜਾ ਚੰਗਾ ਲੱਗਦਾ ਕਿ ਤੁਸੀਂ ਉਸ ਸਮੇਂ 'ਚ ਭਾਰਤੀ ਫੌਜ ਜੁਆਇਨ ਕੀਤੀ ਜਦੋਂ ਬਹੁਤ ਘੱਟ ਬੱਚਿਆਂ ਨੂੰ ਇਹ ਪਤਾ ਹੁੰਦਾ ਕਿ ਅਸੀਂ ਦੇਸ਼ ਦੀ ਸੇਵਾ ਕਰਨੀ, ਚਾਹੇ ਸਾਡੇ ਪੰਜਾਬ ਦਾ ਭਾਰਤੀ ਫੌਜ ਵਿੱਚ ਸਾਡੇ ਪੰਜਾਬ ਦੇ ਨੌਜਵਾਨਾਂ ਦਾ ਬਹੁਤ ਵੱਡਾ ਹਿੱਸਾ ਰਿਹਾ। ਜਦੋਂ ਅਸੀਂ ਤੁਹਾਡੇ ਵਰਗੇ ਇੱਕ ਸੀਨੀਅਰ ਅਫਸਰ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਸਮਿਆਂ 'ਚ ਤੁਸੀਂ ਭਾਰਤੀ ਫੌਜ ਜੁਆਇਨ ਕੀਤੀ, EME ਜਿਹੜੀ ਕਾਰਪਸ ਤੁਸੀਂ ਜੁਆਇਨ ਕੀਤੀ।
ਕਰੈਕਟ।
ਤੇ ਤੁਸੀਂ ਕਦੋਂ ਜੁਆਇਨ ਕੀਤੀ? ਤੁਹਾਡੇ ਬਚਪਨ ਬਾਰੇ ਮੈਂ ਥੋੜ੍ਹੀ ਜਿਹੀ ਗੱਲ ਕਰਨੀ ਚਾਹੁੰਦਾ ਕਿ ਤੁਹਾਡੀ ਮੁੱਢਲੀ ਪੜ੍ਹਾਈ ਬਾਰੇ, ਤੁਹਾਡੇ ਮਾਤਾ ਪਿਤਾ ਬਾਰੇ, ਉਹਦੇ ਬਾਰੇ ਸਾਡੇ ਦਰਸ਼ਕਾਂ ਨਾਲ ਜ਼ਰੂਰ ਦੋ ਚਾਰ ਗੱਲਾਂ ਸਾਂਝੀਆਂ ਕਰੋ।
ਅਸੀਂ 1947 ਵਿੱਚ ਪਾਕਿਸਤਾਨ ਤੋਂ ਜਲੰਧਰ ਆਏ ਸੀ।
ਜੀ।
ਉਦੋਂ ਮੇਰੀ ਏਜ ਤਕਰੀਬਨ 9 ਸਾਲ ਦੀ ਸੀ। ਪਾਕਿਸਤਾਨ 'ਚ ਮੈਂ ਦੂਜੀ ਕਲਾਸ 'ਚ ਪੜ੍ਹਦਾ ਸੀ।
ਜੀ।
ਇੱਥੇ ਆ ਕੇ ਅਸੀਂ ਪਹਿਲੇ ਜਲੰਧਰ ਸੈੱਟ ਸ਼ਹਿਰ ਹੋ ਕੇ ਚੱਲੇ, then we shifted to Model Town, Jalandhar.
ਜੀ।
ਸਾਡਾ ਸਕੂਲ ਸੀਗਾ ਚੌਥੀ ਕਲਾਸ ਤੱਕ ਨੋਰੀਆਂ ਬਾਜ਼ਾਰ ਦਾ ਗੌਰਮੈਂਟ ਸਕੂਲ, ਜਦ ਕਿ ਅਸੀਂ ਤੱਪੜਾਂ 'ਤੇ ਬੈਠਦੇ ਸੀਗੇ।
ਜੀ।
ਉਸ ਤੋਂ ਬਾਅਦ ਗੌਰਮੈਂਟ ਮਾਡਲ ਸਕੂਲ ਚਲੇ ਗਏ ਤੇ ਇੱਥੇ ਪੜ੍ਹੇ, ਬਾਕੀ DAV college ਪੜ੍ਹੇ। ਇਸ ਤਰ੍ਹਾਂ ਪੜ੍ਹਾਈ ਹੋਈ। ਇਸ ਤਰ੍ਹਾਂ ਬਚਪਨ। ਅਸੀਂ ਅੱਠ ਭੈਣ ਭਰਾ ਹਾਂ।
ਜੀ।
ਅੱਠਾਂ ਚੋਂ ਤਿੰਨ ਵੱਡੀਆਂ ਭੈਣਾਂ ਨੇ ਮੇਰੇ ਤੋਂ ਤੇ ਤਿੰਨ ਭਰਾ ਅਸੀਂ ਹਾਂ। ਭਰਾਵਾਂ 'ਚ ਮੈਂ ਵੱਡਾ ਹਾਂ ਤੇ ਦੋ ਭੈਣਾਂ ਮੇਰੇ ਤੋਂ ਛੋਟੀਆਂ ਹਨ।
ਛੋਟੀਆਂ ਨੇ। ਬੜੇ ਵੱਡੇ ਪਰਿਵਾਰ ਚੋਂ ਤੁਸੀਂ ਨਿਕਲ ਕੇ ਆਏ ਹੋ।
ਵੱਡੇ ਪਰਿਵਾਰ 'ਚੋਂ ਹੈ। ਹਾਂਜੀ ਜੀ।
ਤੇ ਕਿਵੇਂ ਸੋਚਿਆ ਕਰਨਲ ਸਾਹਿਬ ਤੁਸੀਂ ਭਾਰਤੀ ਫੌਜ ਵਿੱਚ ਆਉਣ ਬਾਰੇ? ਪੜ੍ਹਾਈ ਦੇ ਨਾਲ ਜਦੋਂ ਤੁਸੀਂ ਕਾਲਜ ਜੁਆਇਨ ਕੀਤਾ ਤੇ ਭਾਰਤੀ ਫੌਜ 'ਚ ਕਿਵੇਂ, ਕੋਈ ਤੁਹਾਡਾ ਰਿਸ਼ਤੇਦਾਰ, ਕੋਈ ਭੈਣ ਭਰਾ ਫੌਜ 'ਚ ਸੀ ਜਿਹਨੇ ਐਡਵਾਈਸ ਕੀਤਾ? ਕਈ ਵਾਰੀ ਸਲਾਹ ਦਿੱਤੀ ਜਾਂਦੀ ਹੈ।
ਨਹੀਂ, ਮੇਰੇ ਇੱਕ ਮਾਮਾ ਜੀ ਸੀ, ਉਹ ਮੇਜਰ ਹੁੰਦੇ ਸੀ ਸੈਕੰਡ ਡੋਗਰਾ 'ਚ ਤੇ ਪਹਿਲੇ ਉਹ ਪਾਰਟੀਸ਼ਨ ਟਰੁੱਪ ਵੀ ਸੀ ਬਟਾਲੀਅਨ, ਬਾਅਦ ਵਿੱਚ ਉਹ ਜਲੰਧਰ ਕੈਂਟ ਵੀ ਰਹੀ।
ਜੀ। ਜੀ। ਜੀ।
ਤੇ ਉਹਨਾਂ ਦੇ ਘਰ ਜਦੋਂ ਜਾਣਾ ਮੈਂ ਤੇ ਉਹਨਾਂ ਦਾ ਐਟਮੋਸਫੀਅਰ, ਐਨਵਾਇਰਮੈਂਟ ਦੇਖ ਕੇ ਮੈਂ ਇੰਪ੍ਰੈਸ ਹੋ ਗਿਆ ਤੇ ਮੈਂ ਮਨ 'ਚ ਤਮੰਨਾ ਕੀਤੀ ਕਿ ਮੈਂ ਵੀ ਇੱਦਾਂ ਇੱਕ ਦਿਨ ਯੂਨੀਫਾਰਮ ਪਾਵਾਂ।
ਜੀ।
ਇਸ ਤਰੀਕੇ ਨਾਲ ਉਹਨਾਂ ਦੇ ਮੋਟੀਵੇਸ਼ਨ ਨਾਲ ਤੇ ਘਰ ਦੇ ਹਾਲਾਤ ਨਾਲ ਮੈਨੂੰ ਮੌਕਾ ਮਿਲ ਗਿਆ ਕਿ ਮੈਂ ਆਰਮੀ 'ਚ ਚਲਾ ਗਿਆ।
ਕਦੋਂ ਜੁਆਇਨ ਕੀਤਾ ਸਰ ਤੁਸੀਂ?
ਟ੍ਰੇਨਿੰਗ ਤੋਂ ਬਾਅਦ I got commission in 19 26 January 1964।
ਜੀ, 1964 ਵਿੱਚ ਤੁਸੀਂ ਕਮਿਸ਼ਨ ਲਿਆ।
ਹਾਂਜੀ, ਲੈ ਲਿਆ ਸੀ ਜਨਵਰੀ ਦੇ ਮਹੀਨੇ, 26 ਜਨਵਰੀ।
ਜੀ।
ਜੀ।
ਤੁਸੀਂ ਦੱਸਿਆ ਕਿ ਤੁਸੀਂ ਇੱਕ ਸੋਲੋ ਪਾਇਲਟ ਦੇ ਤੌਰ ਤੇ ਜਿਹੜਾ ਉਹ ਵੀ ਤੁਹਾਡੇ ਕੋਲੇ ਲਾਇਸੈਂਸ ਹੈ। ਉਹਨਾਂ ਸਮਿਆਂ 'ਚ ਇੱਕ ਪਾਇਲਟ ਦਾ ਲਾਇਸੈਂਸ ਹੋਣਾ ਬੜੀ ਵੱਡੀ ਗੱਲ ਹੈ। ਇਹਦੇ ਬਾਰੇ ਜ਼ਰੂਰ ਦੱਸੋ ਕਿ ਉਹ ਕਦੋਂ ਤੁਸੀਂ ਪੜ੍ਹਾਈ ਕੀਤੀ ਔਰ ਕਦੋਂ ਲਾਇਸੈਂਸ ਲਿਆ ਹੈ?
ਜਦੋਂ ਮੈਂ ਡੀਏਵੀ ਕਾਲਜ ਜਲੰਧਰ ਪੜ੍ਹਦਾ ਸੀ ਤੇ ਉੱਥੇ NCC air wing senior division ਹੁੰਦੀ ਸੀ, ਨਵੀਂ ਨਵੀਂ ਸ਼ੁਰੂ ਹੋਈ ਸੀ। ਤੇ ਉੱਥੇ ਸਕੀਮ ਸੀਗੀ ਕਿ ਪਹਿਲੇ ਏ ਐਂਡ ਬੀ ਸਰਟੀਫਿਕੇਟ ਕਰਨ ਤੋਂ ਬਾਅਦ ਸਰਟੀਫਿਕੇਟ ਸੀ ਦੇ ਵਿੱਚ ਅਸੀਂ ਐਲੀਜੀਬਲ ਹੋ ਜਾਂਦੇ ਸੀਗੇ ਫਲਾਈਂਗ ਦੇ ਸਕਾਲਰਸ਼ਿਪ ਵਾਸਤੇ। ਤੇ ਮੈਨੂੰ 45 ਆਵਰਸ ਦਾ ਸਕਾਲਰਸ਼ਿਪ ਮਿਲਿਆ ਸੀ। ਉਹਦੇ ਵਿੱਚ ਇੱਥੇ ਜਲੰਧਰ ਕੈਂਟ, ਜਿੱਥੇ ਅੱਜ ਕੱਲ੍ਹ ਗੋਲਫ ਕਲੱਬ ਹੈ, ਉੱਥੇ ਨਾਰਦਰਨ ਇੰਡੀਆ ਫਲਾਈਂਗ ਕਲੱਬ ਸੀ। ਇਹ ਕਲੱਬ ਲਾਹੌਰ ਤੋਂ ਜਲੰਧਰ ਆਈ ਸੀ ਪਾਰਟੀਸ਼ਨ ਦੇ ਵਕਤ ਤੇ ਬਾਅਦ ਵਿੱਚ ਕੁਝ ਸਾਲਾਂ ਬਾਅਦ ਚਲੀ ਗਈ Patiala as a Northern India Flying Club, ਨਾਮ ਉਹੀ ਰਿਹਾ। ਉੱਥੇ ਮੈਂ ਫਲਾਈਂਗ ਕੀਤੀ। ਜਹਾਜ਼ ਦਾ ਨਾਮ ਸੀ ਟਾਈਗਰ ਮਾਥ। ਮੇਰੇ ਜੋ ਇੰਸਟ੍ਰਕਟਰ ਸੀਗੇ ਉਹ ਰੈਲਫ ਸਨ। ਰੈਲਫ ਐਸੇ ਨਾਮ ਤੇ ਇੱਕ ਬ੍ਰਿਟਿਸ਼ ਹੈ, ਲੇਕਿਨ he was a Sikh gentleman, full fledged Gursikh man with pagdi and beard and all this thing. ਔਰ he happens to be the brother of Maharaja Patiala Varinder Singh.
ਜੀ, ਉਹਨਾਂ ਸਮਿਆਂ 'ਚ ਤੁਹਾਨੂੰ ਇਹ ਪਾਇਲਟ ਦੀ ਟ੍ਰੇਨਿੰਗ ਜਿਹੜੀ ਤੁਸੀਂ ਲਈ ਹੈ ਔਰ ਤੁਸੀਂ ਆਪ ਜਿਹੜਾ ਉਹ ਜਹਾਜ਼ ਉਡਾਇਆ।
ਚਲਾਇਆ ਸੋਲੋ। ਉਹਨੂੰ ਸੋਲੋ ਕਹਿੰਦੇ ਆ ਵੀ ਮੈਨੂੰ ਟਾਈਗਰ ਮਾਥ ਦੀ ਸੋਲੋ ਮਿਲ ਗਈ, ਮੈਂ ਇਕੱਲਾ ਜਹਾਜ਼ ਉਡਾ ਸਕਦਾ, ਉਡਾਇਆ।
ਜੀ, ਸੋਲੋ।
ਜੀ।
ਬੜਾ ਚੰਗਾ ਅਸਰ ਲੱਗ ਰਿਹਾ ਕਿ ਦੇਖੋ ਤੁਸੀਂ ਫਿਰ ਇਹਦਾ ਤੁਹਾਨੂੰ ਜਿਹੜਾ ਪਾਇਲਟ ਦਾ ਤੁਸੀਂ ਲਾਇਸੈਂਸ ਮਿਲਿਆ ਤੁਹਾਨੂੰ ਫੌਜ 'ਚ, ਕਦੇ ਜਦੋਂ ਫੌਜ 'ਚ ਤੁਸੀਂ ਗਏ ਇਹਦਾ ਕੋਈ ਬੈਨੀਫਿਟ ਮਿਲਿਆ ਹੋਵੇ ਜਾਂ ਕਦੇ?
ਨਹੀਂ, ਕੋਈ ਬੈਨੀਫਿਟ ਨਹੀਂ ਮੈਂ ਲਿੱਤਾ। ਮਤਲਬ ਕਿ ਏਅਰ ਫੋਰਸ ਜਾ ਸਕਦਾ ਸੀ, but by chance I joined army.
ਜੀ, ਜਦੋਂ ਅਸੀਂ ਤੁਹਾਡੀ ਸਿਹਤ ਬਾਰੇ ਗੱਲ ਕਰਦੇ ਹਾਂ, ਤੁਸੀਂ ਹੁਣ ਜਿਹੜੀ ਤੁਹਾਡੀ ਉਮਰ ਹੈ ਉਹ 87 ਵਰਿਆਂ ਦੇ ਲਗਭਗ, 86 ਤੁਸੀਂ ਕ੍ਰਾਸ ਕਰ ਗਏ ਔਰ 87 ਹੋਣ ਵਾਲਾ। ਤੁਸੀਂ ਅੱਜ ਵੀ ਇੱਕ ਬੜੇ ਯੰਗ ਲੱਗ ਰਹੇ ਹੋ। ਅਸਲ 'ਚ ਜਦੋਂ ਫੌਜੀ ਜਵਾਨ ਦੀ ਗੱਲ ਕਰਦੇ ਹਾਂ, ਆਮ ਦੇਖਿਆ ਜਾਂਦਾ ਜੀ ਇਹ ਫੌਜੀ ਜਵਾਨ ਹੈ, ਚਾਹੇ ਉਹ ਅਫਸਰ ਹੋਵੇ। ਇਹਦਾ ਰਾਜ ਕੀ ਹੈ? ਖਾਣ ਪੀਣ ਦਾ ਹੈ, ਫੌਜ ਦੀ ਟ੍ਰੇਨਿੰਗ ਹੈ, ਕਿਵੇਂ ਆਪਣੇ ਆਪ ਨੂੰ ਮੇਨਟੇਨ ਕਰਦੇ ਆ ਤੁਸੀਂ ਇਸ ਉਮਰ 'ਚ ਵੀ ਸਰ?
ਮੈਂ ਤਾਂ ਇੱਕੋ ਹੀ ਵਿਚਾਰ ਰੱਖਿਆ ਕਿ let it go, ਜੋ ਚੀਜ਼ ਹੁੰਦੀ ਹੈ ਹੋਣ ਦਿਓ, ਦੇਖੀ ਜਾਏਗੀ। ਐਂਡ ਨੰਬਰ 2 ਵਾਸ ਕਿ I believed in one thing ਕਿ ਲੈਸ, ਪੰਜ ਲੈਸ ਮੇਰੇ ਮਨ ਦੇ ਅੰਦਰ ਵਿਚਾਰ ਆਏ ਸੀ। ਪਹਿਲਾ ਲੈਸ ਕਿ ਨੋ ਲੈਸ, ਬਹੁਤ ਕਿਸਮ ਦੀ ਨੌਲੇਜ ਲੈਣ ਦੀ ਲੋੜ ਨਹੀਂ। ਦੂਜਾ ਵਿਚਾਰ ਆਇਆ ਸੀ ਸਟੋਰ ਲੈਸ, ਬਹੁਤ ਕਿਸਮ ਦਾ ਸਮਾਨ ਇਕੱਠਾ ਕਰਨ ਦੀ ਕੋਈ ਲੋੜ ਨਹੀਂ। ਤੀਜਾ ਸਮਾਨ ਆਇਆ ਸੀ ਕਿ ਵਰੀ ਲੈਸ,
ਜੀ, ਚਿੰਤਾ ਨਾ ਕਰੋ।
ਔਰ ਚੌਥਾ ਆਇਆ ਸੀ ਜਿਹੜਾ, ਉਹ ਆਇਆ ਸੀਗਾ careless, be careless, don't worry, ਦੇਖੀ ਜਾਏਗੀ ਜੋ ਹੋਏਗਾ।
ਜੀ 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 ਜੀ।
ਆਲ these things, ਅਗਰ ਆਦਮੀ ਨੈਚੁਰਲ ਹੋ ਕੇ ਜੀਵੇ ਤੇ ਹਰ ਇੱਕ ਆਦਮੀ। ਮੈਂ ਕਦੀ ਸੈਰ ਨਹੀਂ ਕੀਤੀ, ਕਦੀ ਐਕਸਰਸਾਈਜ਼ ਨਹੀਂ ਕੀਤੀ, ਲੇਕਿਨ ਰੱਬ ਦੀ ਦੇਣ ਕਹਿ ਲਓ ਤੁਸੀਂ, ਉਹ ਕੋਈ ਪਰਹੇਜ਼ ਨਹੀਂ, ਬਸ ਇਹੀ ਕਹਿ ਕੋਈ ਪਰਹੇਜ਼ ਨਹੀਂ।
ਜੀ ਜੀ, ਕੋਈ ਪਰਹੇਜ਼ ਨਹੀਂ ਕਦੇ। ਲੇਕਿਨ ਇਹ ਹੈ ਕਿ ਕਦੇ ਕਦੇ ਤੁਹਾਨੂੰ ਲੱਗਦਾ ਨਹੀਂ ਕਿ ਜਿਹੜੀ ਤੁਸੀਂ ਫੌਜ ਦੀ ਟ੍ਰੇਨਿੰਗ ਕੀਤੀ ਹੈ ਉਹਦਾ ਅਸਰ ਹਾਲੇ ਤੱਕ ਤੁਹਾਡੀ ਸਿਹਤ ਤੇ ਹੈ?
ਜ਼ਰੂਰ ਥੋੜ੍ਹਾ ਬਹੁਤਾ ਹੈ, ਜ਼ਰੂਰ ਅਸਰ ਹੈ, ਥੋੜ੍ਹਾ ਬਹੁਤਾ ਹੈ, ਜ਼ਿਆਦਾ ਨਹੀਂ, ਕਿਉਂਕਿ 36 ਸਾਲ ਹੋ ਗਏ ਰਿਟਾਇਰਮੈਂਟ ਨੂੰ ਤੇ 36 ਸਾਲ ਦੇ ਅੰਦਰ ਸਾਰੇ ਅਸਰ ਦੂਰ ਹੋ ਜਾਂਦੇ ਹੈ।
ਜੀ, ਜੀ ਜੀ ਜੀ।
ਬਸ ਇਹ ਹੈ।
ਉਦੋਂ ਫੌਜ ਦਾ ਮਾਹੌਲ ਜਿਹੜਾ ਕਰਨਲ ਸਾਹਿਬ ਕਿੱਦਾਂ ਦਾ ਸੀ ਜਦੋਂ 36 ਵਰ੍ਹੇ ਪਹਿਲਾਂ ਦੀ ਅਸੀਂ ਗੱਲ ਕਰਦੇ ਹਾਂ, ਜਾਂ ਅਸੀਂ ਤਾਂ 60 ਸਾਲ ਦੀ ਗੱਲ ਪਹਿਲਾਂ, 62 ਸਾਲ ਦੀ ਗੱਲ ਕਰਦੇ ਹਾਂ, ਅੱਜ ਤੋਂ 62 ਸਾਲ ਪਹਿਲਾਂ ਜਦੋਂ ਤੁਸੀਂ ਜੁਆਇਨ ਕੀਤਾ ਸੀ ਕਿਹੋ ਜਿਹੀ ਫੌਜ ਸੀ? ਅੱਜ ਕੋਈ ਫਰਕ ਲੱਗਦਾ ਜੀ ਤੁਹਾਨੂੰ?
ਜਦੋਂ ਮੈਂ ਜੁਆਇਨ ਕੀਤਾ ਤੇ ਜਦੋਂ ਮੇਰੀ ਪੋਸਟਿੰਗ ਬਾਹਰੋਂ ਬਿਲਕੁਲ ਦੁਰਗਮੁੱਲਾ ਹੋਈ, ਤੇ ਪਹਿਲਾ ਚੇਂਜ ਵੱਡਾ ਇਹ ਦੇਖਿਆ ਕਿ ਉਸ ਵਕਤ ਅੰਗਰੇਜ਼ ਅਫਸਰ ਸੀਗੇ।
ਜੀ ਜੀ, ਅੱਛਾ।
ਤੇ ਜਿਵੇਂ ਜਿੱਥੇ ਮੈਂ ਰਹਿੰਦਾ ਸੀ ਦੁਰਗਮੁੱਲਾ, ਉੱਥੇ ਇੱਕ ਸਾਡੇ ਕੋਲ ਸੀ ਕਰਨਲ ਵਾਈਟ ਕਰਕੇ, ਤੇ ਉਹਨਾਂ ਦੀਆਂ ਆਦਤਾਂ, ਉਹਨਾਂ ਦਾ ਰਹਿਣ ਸਹਿਣ ਦਾ ਢੰਗ ਸਾਡੇ ਅੰਦਰ ਥੋੜ੍ਹਾ ਬਹੁਤਾ ਇੰਡਿਊਸ ਹੋ ਗਿਆ।
ਜੀ। ਜੀ।
ਇੱਕ ਚੇਂਜ ਸੀਗਾ। ਦੂਸਰਾ, ਉਹਨਾਂ ਵਾਂਗਰ ਅਸੀਂ ਵੀ ਜ਼ਿਆਦਾ ਪਰਵਾਹ ਨਹੀਂ ਸੀ ਕਰਦੇ ਕਿਸੇ ਗੱਲ ਦੀ, ਜੋ ਹੋਇਆ ਸੋ ਠੀਕ ਹੈ, ਬਸ ਚੱਲਦੇ ਸੀ।
ਜੀ ਜੀ
ਤੇ ਇੱਕ ਇਹ ਚੇਂਜ ਆਇਆ, ਉਦੋਂ ਗੌਰਮੈਂਟ ਦੀ ਗਵਰਨੈਂਸ ਬੜੀ ਘੱਟ ਸੀ ਤੇ ਅੱਜ ਕੱਲ੍ਹ ਸਟ੍ਰਿਕਟ ਰੂਲਸ ਬਣ ਗਏ ਹੈ, every army officer has to follow.
ਜੀ।
ਸਾਡੇ ਵਕਤ ਖੁੱਲ੍ਹਾ ਸੀ ਕੰਮ, ਜੋ ਮਨ ਚ ਆਇਆ ਕਰ ਲਓ, ਕੋਈ ਗੱਲ ਨਹੀਂ।
ਜੀ।
ਸੀਓ ਸਾਰੇ ਜਿਹੜੇ ਹੁੰਦੇ ਸੀ, ਉਹਨਾਂ ਦਾ ਕੰਮ ਸੀ ਕਿ ਆਪਣੇ ਅਫਸਰ ਨੂੰ ਦਾਗ ਨਹੀਂ ਲੱਗਣ ਦੇਣਾ।
ਜੀ
ਅੱਜ ਕੱਲ੍ਹ ਸੀਓ ਸਮਝਦੇ ਆ ਕਿ ਮੇਰੀ ਨੌਕਰੀ ਨੂੰ ਦਾਗ ਨਾ ਲੱਗੇ, ਬਸ।
ਜੀ। ਇਹ ਚੇਂਜ ਜਿਹੜੀ ਹੈ ਆਈ ਹੈ ਬਿਲਕੁਲ।
ਇਹ ਚੇਂਜ ਹੈ ਜੀ।
ਤੁਸੀਂ ਨਾ 1965 ਤੇ 1971 ਦੀ ਜਿਹੜੀ ਜੰਗ ਹੋਈ ਹੈ ਉਸ ਸਮੇਂ 'ਚ ਤੁਸੀਂ ਉਹਦੇ 'ਚ ਤੁਹਾਡੀ ਪਾਰਟੀਸਪੇਸ਼ਨ ਸੀ, ਤੁਸੀਂ ਉਹਦੇ 'ਚ ਭਾਗ ਲਿਆ। ਜੇ ਮੈਂ 1965 ਦੀ ਜੰਗ ਦੀ ਗੱਲ ਕਰਦਾ ਤੇ ਕਿੱਥੇ ਡਿਊਟੀ ਸੀ ਤੁਹਾਡੀ ਤੇ ਕਿੱਦਾਂ ਦੇ ਹਾਲਾਤ ਸੀ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
It is a very ਇੰਟਰਸਟਿੰਗ ਐਂਡ ਮੈਂ ਫੋਰਚੂਨੇਟ ਸੀ ਕਿ ਮੈਂ ਇੱਕ ਬਹੁਤ ਹੀ ਐਕਟਿਵ ਜਗ੍ਹਾ 'ਤੇ ਸੀ ਸ਼ਾਇਦ।
ਜੀ ਜੀ
ਜਗ੍ਹਾ ਦਾ ਨਾਮ ਸੀ ਦਰਗਮੂਲਾ।
ਜੀ।
ਉੱਥੇ ਤਿੰਨ ਯੂਨਿਟ ਸੀ ਛੋਟੇ ਛੋਟੇ, ਇੱਕ ਕਰਨਲ ਮੈਕਫਾਰਲੈਂਡ ਵਾਲਾ ਜੋ ਦੱਸਾਂ ਤੁਹਾਨੂੰ ਮੈਂ, ਇੱਕ ਮੈਂ, ਇੱਕ 37 ਕੁਰਗ ਯੂਨਿਟ ਸੀਗੀ।
ਜੀ ਜੀ।
ਸਾਨੂੰ ਸ਼ਾਮ ਨੂੰ ਇੱਕ ਦਿਨ CID ਵਾਲੇ ਆਏ, ਖਬਰ ਦੇ ਕੇ ਗਏ ਕਿ ਅੱਜ ਰਾਤ, ਸੁਣਾਵਾਂ ਸਟੋਰੀ ਕਿ ਰਹਿਣ ਦਿਆਂ?
ਜੀ। ਹਾਂਜੀ, ਦੱਸੋ ਜੀ।
ਅੱਛਾ, ਕਿ ਸਾਨੂੰ ਖਬਰ ਦੇ ਕੇ ਗਏ ਕਿ ਬਈ ਅੱਜ ਰਾਤ ਨੂੰ ਤੁਹਾਡੇ ਤੇ ਅਟੈਕ ਹੋਣਾ ਹੈ, ਆਰਮੀ ਨੇ ਨਹੀਂ ਕਰਨਾ, ਇਨਫਿਲਟ੍ਰੇਟਰਸ ਆਏ ਆ 400-500 ਪਾਕਿਸਤਾਨ ਤੋਂ।
ਜੀ ਜੀ।
ਜਦੋਂ ਇਹ ਖਬਰ ਸਾਨੂੰ ਮਿਲੀ ਸੀ ਸਾਡੇ ਅਗਸਤ ਦੇ ਮਹੀਨੇ ਵਿੱਚ, ਅਗਸਤ ਦੇ ਮਿਡਲ ਵਿੱਚ, ਤਕਰੀਬਨ ਸ਼ਾਮ ਦੇ 3-4 ਵਜੇ।
ਅੱਛਾ ਜੀ। ਓਕੇ। ਜੀ।
6 ਵਜੇ ਸਾਡੇ ਟੈਲੀਫੋਨ ਲਾਈਨ ਕੱਟ ਹੋ ਗਏ ਤੇ 7 ਵਜੇ, 6:30 ਵਜੇ ਅਸੀਂ ਦੇਖ ਸਕਦੇ ਸੀਗੇ ਕਿ ਪਹਾੜੀਆਂ ਦੇ ਉੱਪਰ ਕਾਫੀ ਲੋਕ ਇਕੱਠੇ ਹੋਏ ਹੈ।
ਜੀ। ਅੱਛਾ ਜੀ।
ਲੇਕਿਨ ਅਸੀਂ ਇੱਕ ਤਰਫ ਸਾਡੇ ਦਰਿਆ ਸੀ, ਇੱਕ ਤਰਫ ਪਹਾੜੀ ਸੀ।
ਜੀ।
ਅਸੀਂ ਪਹਾੜੀ ਨੂੰ ਬੰਦੇ ਦੇਖ ਸਕਦੇ ਸੀ, ਲੇਕਿਨ ਸਾਡਾ ਕੰਮ ਫਾਈਟਿੰਗ ਦਾ ਨਹੀਂ ਸੀਗਾ।
ਜੀ।
ਮੈਂ ਇੰਜੀਨੀਅਰ ਹੈਗਾ ਸੀ, ਉਹ Doctor White, he was a doctor.
ਜੀ।
ਸਾਡਾ ਕੰਮ ਸੀ ਕਿ ਵੀ ਗੱਡੀਆਂ ਠੀਕ ਕਰਨਾ ਤੇ ਲੋਕਾਂ ਦਾ ਇਲਾਜ ਕਰਨਾ।
ਜੀ। ਜੀ।
ਤਾਂ ਸਾਡੇ ਕੋਲ ਵੱਡੇ ਹਥਿਆਰ ਨਹੀਂ ਸੀਗੇ, ਅਸੀਂ ਕੁਛ ਨਹੀਂ ਕਰ ਸਕੇ ਉਹਨਾਂ ਨੂੰ, ਲੇਕਿਨ ਬੰਦੂਕਾਂ ਸੀਗੀਆਂ ਛੋਟੀ ਛੋਟੀਆਂ।
ਜੀ। ਜੀ। ਜੀ।
ਅਸੀਂ ਰਾਤ ਨੂੰ ਟ੍ਰੈਂਚ ਖੋਦ ਲਏ, ਉਹਨਾਂ ਨੇ ਅਟੈਕ ਕੀਤਾ, ਅਸੀਂ ਮੁਕਾਬਲਾ ਕੀਤਾ। ਇਨ ਸ਼ਾਰਟ, ਉੱਥੇ ਅਸੀਂ ਲੜਾਈ ਦੇਖੀ ਇਨਫਿਲਟ੍ਰੇਟਰਸ ਦੀ।
ਜੀ।
ਉੱਥੋਂ ਫਿਰ ਲੜਾਈ ਸ਼ੁਰੂ ਹੋ ਗਈ ਪਾਕਿਸਤਾਨ ਨਾਲ, ਆਰਮੀ ਦੇ ਨਾਲ। This was infiltration part.
ਜੀ। ਜੀ।
ਜਿਹੜੀ ਆਰਮੀ ਦੇ ਨਾਲ ਲੜਾਈ ਸ਼ੁਰੂ ਹੋਈ, ਉਹਦੇ ਵਿੱਚ ਕੀ ਹੋਇਆ ਕਿ ਆਰਮੀ ਨੇ ਅਟੈਕ ਕੀਤੇ, ਸਾਡੇ ਨਾਲ 4 ਕੁਮਾਊਂ ਸੀ, 8 ਕੁਮਾਊਂ ਸੀ, ਫਸਟ ਸਿੱਖ ਸੀ, ਥਰਡ ਸਿੱਖ ਸੀ, 38 GR ਸੀਗੇ।
ਜੀ।
ਕਾਫੀ ਕੈਜੁਅਲਟੀ ਹੋਈ ਸਾਡੀਆਂ ਵੀ, ਜਿਸ ਵਿੱਚ ਖਾਸ ਕਰਕੇ ਕੁਮਾਊਂ ਦੀਆਂ CO death ਹੋ ਗਈ ਤੇ 11 ਸੋਲਜਰਸ ਮਾਰੇ ਗਏ।
ਜੀ। ਜੀ।
ਇਸ ਤਰ੍ਹਾਂ ਜਦ ਮੈਂ ਦੂਜੀ ਜਗ੍ਹਾ ਗਿਆ, ਉੱਥੇ ਸਾਡੀ ਜਿੱਤ ਬਹੁਤ ਤਕੜੀ ਹੋਈ।
ਜੀ।
We won the Haji Pir Pass.
ਤੁਸੀਂ EME ਜਿਹੜੀ ਕਾਰਪਸ ਹੈ, ਤੁਸੀਂ ਉਸ ਜਿਹੜੀ ਕੋਰ ਹੈ ਉਹਦੇ ਤੁਸੀਂ ਅਫਸਰ ਹੋ।
ਹਾਂਜੀ, ਹਾਂਜੀ
ਅਸਲ 'ਚ ਜਿਹੜੀ ਆਰਮੀ ਦੀਆਂ ਵੱਖ-ਵੱਖ ਕੋਰ ਹੈਗੀਆਂ, ਕਾਰਪਸ ਜਿਹਨੂੰ ਕਿਹਾ ਜਾਂਦਾ, ਉਹਦੇ 'ਚ ਤੁਸੀਂ ਜਦੋਂ EME ਦਾ ਆਰਮੀ ਦੀ 'ਚ ਕੀ ਕੰਮ ਹੈਗਾ ਇਸ ਕੋਰ ਦਾ?
ਜੀ ਜੀ। ਜਿਤਨਾ ਵੀ ਟੈਕਨੀਕਲ ਇਕਵਿਪਮੈਂਟ ਹੈ ਆਰਮੀ ਦੇ ਕੋਲ, ਜਿਵੇਂ ਗੱਡੀਆਂ, truck, tank, guns, radio equipment, ਜੋ ਵੀ ਚੀਜ਼ ਖਰਾਬ ਹੋ ਜਾਏ ਉਹਨੂੰ ਠੀਕ ਕਰਾਉਣਾ ਤੇ ਕਰਨਾ।
ਜੀ। ਜੀ। ਜੀ।
ਕਰਨ ਦਾ ਮਤਲਬ ਹੈ ਸਾਡੇ ਕੋਲ ਗੌਰਮੈਂਟ ਵੱਲੋਂ ਵਰਕਸ਼ਾਪਸ ਬੰਦੇ ਹੈਗੇ ਆ, ਉਹ ਖੁਦ ਠੀਕ ਕਰਨਗੇ।
ਜੀ।
ਤੇ ਕਰਾਉਣ ਦਾ ਮਤਲਬ ਹੈ ਕਿ ਜੋ ਚੀਜ਼ ਅਸੀਂ ਠੀਕ ਨਹੀਂ ਕਰ ਸਕਦੇ, ਬਾਹਰੋਂ ਵੀ ਠੀਕ ਕਰਾ ਸਕਦੇ ਹਾਂ,
ਕਰਾ ਸਕਦੇ ਹੋ। ਤੁਹਾਡੇ ਕੋਲੇ ਇੰਜੀਨੀਅਰਿੰਗ ਦੀ ਜਿਹੜੀ ਹੈ ਉਹ ਸਾਰੇ ਅਫਸਰ।
ਬਿਲਕੁਲ। ਮਤਲਬ ਛੋਟੀ ਜਿਹੀ ਵਰਕਸ਼ਾਪ ਦੇ ਵਿੱਚ ਉਦੋਂ ਮੇਰੇ ਕੋਲ 200-250 ਬੰਦਾ ਹੁੰਦਾ ਸੀਗਾ।
ਜੀ।
ਕੋਈ ਵੈਲਡਰ ਹੈ, ਕੋਈ ਮਕੈਨਿਕ ਹੈ, ਕੋਈ ਟੇਲਰ ਹੈ, ਕੋਈ ਮਸ਼ੀਨਿਸਟ ਹੈ, ਇਸ ਤਰ੍ਹਾਂ ਦੇ ਕੰਮ ਕਰਦੇ ਆ, ਕੋਈ ਮੋਟਰ ਮਕੈਨਿਕ ਹੈ, ਇੱਦਾਂ।
ਜੀ। ਜੀ। ਓਕੇ। ਤੇ 1971 'ਚ ਵੀ ਤੁਸੀਂ ਜਦੋਂ ਪਾਕਿਸਤਾਨ ਨਾਲ ਸਾਡੀ ਜਿਹੜੀ ਜੰਗ ਲੜੀ, ਉਹ ਵੀ ਤੁਸੀਂ ਉਹਦੇ ਵਿੱਚ ਸੀ।
ਯੈਸ।
ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ, ਉਸ ਸਮੇਂ ਤੁਸੀਂ ਕਿੱਥੇ ਸੀ?
71 ਦੀ ਜੰਗ ਵਿੱਚ ਸ਼ੁਰੂ ਹੋਣ ਤੋਂ ਪਹਿਲੇ ਮੈਂ ਇੰਜੀਨੀਅਰਿੰਗ ਡਿਗਰੀ ਕਰ ਰਿਹਾ ਸੀਗਾ ਸਿਕੰਦਰਾਬਾਦ, ਗੌਰਮੈਂਟ ਤੇ MCME ਹੈ, ਮਿਲਟਰੀ ਕਾਲਜ ਆਫ EME, ਉੱਥੇ ਕਰ ਰਿਹਾ ਸੀਗਾ ਤੇ ਸਾਡੀ ਪੋਸਟਿੰਗ ਆ ਗਈ।
ਜੀ। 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 ਜੀ।
ਮੇਰੀ ਪੋਸਟਿੰਗ ਇਸ 654 ਬਟਾਲੀਅਨ 'ਚ ਆ ਗਈ, ਜਿਹੜੀ ਕਿ ਆਲਰੇਡੀ ਸਿਕੰਦਰਾਬਾਦ ਤੋਂ ਮੂਵ ਕਰ ਚੁੱਕੀ ਸੀ ਸਾਂਬਾ ਅਟੈਕ ਵਾਸਤੇ।
ਜੀ। ਜੀ। ਜੀ।
So I joined them after completing the degree, ਲੇਕਿਨ ਲੜਾਈ ਤੋਂ 10 ਦਿਨ ਪਹਿਲੇ ਮੈਂ ਜੁਆਇਨ ਕਰ ਗਿਆ।
ਜੀ।
ਤੇ ਅਸੀਂ ਸਾਂਬਾ ਰਹੇ। ਸਾਂਬਾ ਤੋਂ ਅਟੈਕ ਕੀਤਾ ਸਾਡੇ ਡਿਵੀਜ਼ਨ ਨੇ।
ਜੀ।
ਇੱਕ ਵਰਕਸ਼ਾਪ, ਇੱਕ ਡਿਵੀਜ਼ਨ ਵਿੱਚ ਤਿੰਨ ਵਰਕਸ਼ਾਪਾਂ ਹੁੰਦੀਆਂ ਤੇ ਇੱਕ ਵਰਕਸ਼ਾਪ ਸਿਰਫ ਇੰਡੀਅਨ ਆਰਮੀ ਦੀ ਪਾਕਿਸਤਾਨ ਚ ਗਈ।
ਜੀ। ਜੀ।
ਉਹ ਜਿਹੜੀ workshop C, by chance I was the commanding officer of that workshop.
ਜੀ। ਜੀ।
ਔਰ ਉਸ ਵਰਕਸ਼ਾਪ 'ਤੇ ਜਿਹੜੀ ਲੜਾਈ ਲੜੀ, ਉਹ most famous battle of 71 war, ਉਹਨੂੰ ਕਹਿੰਦੇ ਬੈਟਲ ਆਫ ਬਸੰਤਰ।
ਜੀ।
ਬਸੰਤਰ ਦਰਿਆ ਹੈ ਪਾਕਿਸਤਾਨ 'ਚ।
ਜੀ।
ਉੱਥੇ ਲੜਾਈ ਲੜੀ।
ਜੀ।
ਉਸ ਲੜਾਈ ਵਿੱਚ ਜੋ ਸਾਡੀ ਤਿੰਨ ਯੂਨਿਟਾਂ ਸੀਗੀਆਂ, ਅਟੈਕ ਕਰ ਰਹੀਆਂ ਸੀ, ਉਹਨਾਂ ਨੂੰ ਵਰਕਸ਼ਾਪ ਦਾ ਕਵਰ ਮੈਂ ਦੇ ਰਿਹਾ ਸੀਗਾ। ਮੈਂ ਉਹਦਾ ਕਮਾਂਡਿੰਗ ਅਫਸਰ ਸੀ ਤੇ ਇੱਕ ਪਾਕਿਸਤਾਨ ਦਾ ਪੂਰਾ ਪਿੰਡ ਮੇਰੇ ਕੋਲ ਸੀਗਾ।
ਜੀ। ਜੀ।
ਇਸੀ ਵਰਕਸ਼ਾਪ ਜਾ ਕੇ ਪਾਕਿਸਤਾਨ 'ਚ ਬਣਾਈ ਸੀ, ਤਕਰੀਬਨ 16-17 ਕਿਲੋਮੀਟਰ ਅੰਦਰ ਜਾ ਕੇ।
ਜੀ।
ਉੱਥੇ ਬੈਟਲ ਆਫ ਬਸੰਤਰ ਹੋਈ। ਉਹਦੀ ਖਾਸ ਗੱਲ ਇਹ ਹੈ ਕਿ ਸਾਰੀ ਆਰਮੀ ਨੂੰ ਵਿੱਚੋਂ ਦੋ ਸਿਰਫ ਪਰਮਵੀਰ ਚੱਕਰਾ ਮਿਲੇ ਸੀਗੇ ਤੇ ਦੋਨੋਂ ਉੱਥੇ ਹੀ ਮਿਲੇ ਜਿਹੜੇ ਕਿ ਬੈਟਲ ਆਫ ਬਸੰਤਰ ਦੇ ਵਿੱਚ ਮੌਜੂਦ ਸੀਗੇ।
ਜੀ। ਮੌਜੂਦ ਜੀ।
ਇੱਕ ਜਿਵੇਂ ਮੇਜਰ ਹੁਸ਼ਿਆਰ ਸਿੰਘ ਤੇ ਤੀਜਾ ਲੈਫਟੀਨੈਂਟ ਖੇਤਰਪਾਲ।
ਜੀ।
This is how I took part in the 71 war.
ਜੀ। ਇਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਕਿ ਤੁਸੀਂ ਫੌਜ ਜੁਆਇਨ ਕਰ ਲਈ, ਜਿਹੜੀ ਜੰਗ ਹੋਈ ਉਹਦੇ 'ਚ ਵੀ, ਫਿਰ ਕਈ ਵਾਰੀ ਘਰ ਦੇ ਸੋਚਦੇ ਆ ਕਿ ਹੁਣ ਵਿਆਹ ਦੇ ਬਾਰੇ ਵੀ ਸੋਚਿਆ ਜਾਂਦਾ। ਤੁਸੀਂ ਦੱਸੋ, ਲਵ ਮੈਰਿਜ ਸੀ, ਅਰੇਂਜ ਮੈਰਿਜ ਸੀ, ਤੇ ਤੁਹਾਡਾ ਵਿਆਹ ਕਦੋਂ ਹੋਇਆ? ਥੋੜਾ ਪਰਿਵਾਰ ਤੇ ਬੱਚਿਆਂ ਬਾਰੇ ਜ਼ਰੂਰ ਦੱਸੋ।
ਇਸ ਤਰ੍ਹਾਂ ਜੀ ਕਿ 26 ਜਨਵਰੀ 64 ਨੂੰ ਮੇਰਾ ਕਮਿਸ਼ਨ ਸੀਗਾ ਤੇ ਬਾਈ ਚਾਂਸ 26 ਜਨਵਰੀ 66 ਵਿੱਚ ਮੇਰੀ ਸ਼ਾਦੀ ਹੋਈ ਹਰਵਿੰਦਰ ਕੌਰ ਨਾਲ।
ਜੀ। ਜੀ।
ਤੇ it was a love cum arranged marriage.
ਜੀ।
ਤੇ ਸਾਨੂੰ ਰੱਬ ਨੇ ਦੋ ਬੱਚਿਆਂ ਦੀ ਦਾਨ ਦਿੱਤਾ, ਬਖਸ਼ਿਸ਼ ਕੀਤੀ ਔਰ ਦੋਨੋਂ ਬੱਚੇ well settled and well educated ਹਨ।
ਦਾਤ ਬਖਸ਼ ਜੀ। ਜੀ।
ਤਾਂ ਅਸੀਂ ਕੁਆਇਟ ਪੀਸਫੁਲ।
ਇਹ ਜਿਹੜੀ ਵਿਆਹ ਦੀ ਡੇਟ ਹੈ ਕਰਨਲ ਸਾਹਿਬ, ਇਹ ਤੁਸੀਂ ਬਾਈ ਚਾਂਸ ਹੋ ਗਿਆ ਕਿ ਜਿਹੜੀ ਤਰੀਕ ਨੂੰ ਤੁਹਾਡੀ ਕਮਿਸ਼ਨਿੰਗ ਹੈ ਉਸੇ ਨੂੰ ਤੁਸੀਂ ਵਿਆਹ ਦੀ ਡੇਟ ਕਿ ਆਪ ਹੀ?
ਹਾਂਜੀ, ਮੈਂ ਕਿਹਾ ਵੀ ਸਾਰੇ ਬਣਾਉਂਦੇ ਨਾਲ ਇਕੱਠੀ ਬਣਾ ਲਈਏ, ਇੱਕੋ ਹੀ ਫੰਕਸ਼ਨ 'ਚ ਬਣਾ ਲਈਏ।
ਜੀ, ਕਈ ਕਈ ਵਾਰੀ ਬੰਦਾ ਸੋਚਦਾ ਕਿ ਇੱਕ ਤਰੀਕ ਹੋਵੇ ਤੇ ਜ਼ਿਆਦਾ ਚੰਗਾ ਨਾ।
ਹੂੰ
ਜੀ। ਬੱਚਿਆਂ ਬਾਰੇ ਤੁਸੀਂ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਹੈ। ਮੈਂ ਤੁਹਾਡੇ ਤੋਂ ਥੋੜ੍ਹਾ ਜਿਹਾ ਇਹ ਪੁੱਛਣਾ ਚਾਹੁੰਦਾ, ਜਿਵੇਂ ਅੱਜ ਕੱਲ੍ਹ ਦੇ ਨੌਜਵਾਨ ਹੈ, ਜੇ ਪੰਜਾਬ ਦੀ ਅਸੀਂ ਗੱਲ ਕਰਦੇ ਹਾਂ ਤੇ ਫੌਜ ਵੱਲ ਜਿਹੜਾ ਰੁਝਾਨ ਹੈ ਕਰਨਲ ਸਾਹਿਬ ਬਹੁਤ ਘਟਦਾ ਜਾ ਰਿਹਾ।
ਹੂੰ
ਜਦੋਂ ਸਾਡਾ ਕਿਸੇ ਸਮੇਂ 'ਚ ਪੰਜਾਬ ਦਾ ਸਾਡੀ ਭਾਰਤੀ ਸੈਨਾ ਵਿੱਚ ਬਹੁਤ ਵੱਡਾ ਹਿੱਸਾ ਸੀ, ਹੁਣ ਘੱਟ ਹੈ।
ਹੂੰ।
ਇੱਕ ਤਾਂ ਇਹਦੇ ਬਾਰੇ ਦੱਸੋ ਵੀ ਕੀ ਕਾਰਨ ਹੈ ਤੇ ਫੌਜ ਦੀ ਨੌਕਰੀ ਜਿਹੜੀ ਹੈ ਉਹ ਕਿਹੋ ਜਿਹੀ ਹੈ, ਤੁਸੀਂ ਸਰਵਿਸ ਕਰਦੇ ਹੋ, ਕਿੱਦਾਂ ਦੀ ਜੌਬ ਹੈ, ਸਾਡੇ ਬੱਚਿਆਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ। ਅੱਜ ਰਿਟਾਇਰਡ ਵੀ ਹੋ ਤੁਸੀਂ, ਇੰਨੀ ਏਜ ਵੀ ਹੋ ਗਈ ਤਾਂ ਵੀ ਬੜਾ ਚੰਗਾ ਲੱਗਦਾ ਤੁਹਾਨੂੰ, ਬੜਾ ਅੱਛਾ ਰਹਿਣ ਸਹਿਣ ਹੈ ਤੁਹਾਡਾ, ਉਹਦੇ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਜ਼ਰੂਰ ਦਿਓ।
ਮੇਰੇ ਖਿਆਲ 'ਚ ਇੱਕ ਤੇ ਪ੍ਰੋਪਰ ਮੋਟੀਵੇਸ਼ਨ ਨਹੀਂ ਹੈਗੀ ਪੇਰੈਂਟਸ ਵੱਲੋਂ।
ਜੀ।
ਇੱਕ ਰੀਜ਼ਨ ਇਹ ਹੈ। ਦੂਸਰਾ, ਜਿਹੜੇ ਸਾਡੇ ਦੂਸਰੇ ਪਬਲਿਕ ਦੇ ਸਕੂਲ ਤੇ ਕਾਲਜਾਂ ਦੇ ਪ੍ਰਿੰਸੀਪਲ ਜਾਂ ਟੀਚਰਸ ਹਨ, ਉਹਨਾਂ ਵੱਲੋਂ ਵੀ ਇਸ ਚੀਜ਼ ਦੀ ਕਮੀ ਹੈ ਕਿ ਉਹ ਵੀ ਮੋਟੀਵੇਟ ਕਰ ਸਕਦੇ ਆ ਬੱਚਿਆਂ ਨੂੰ।
ਜੀ, ਉਹ ਵੀ ਨਹੀਂ ਕਰ ਰਹੇ।
ਔਰ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਮੋਟੀਵੇਸ਼ਨ ਦਾ ਇੱਕ ਫੈਕਟਰ ਹੁੰਦਾ ਹੈ ਪੈਸਾ।
ਜੀ।
ਔਰ ਮੇਰਾ ਵਿਚਾਰ ਇਹ ਹੈ ਕਿ ਅਗਰ ਬੱਚਿਆਂ ਨੂੰ ਪਤਾ ਹੋਵੇ ਭਈ ਇਤਨੀ ਅੱਛੀ ਸੈਲਰੀ ਮਿਲਦੀ ਹੈ ਆਰਮੀ ਦੀ ਔਰ ਇੰਨੀ ਅੱਛੀ ਪੈਨਸ਼ਨ ਮਿਲਦੀ ਹੈ ਔਰ ਇਹ ਫੈਸਿਲਿਟੀਆਂ ਹੈਗੀਆਂ ਰਿਟਾਇਰਮੈਂਟ ਤੋਂ ਬਾਅਦ, ਤੇ ਬੰਦੇ ਕਦੀ ਆਈਏਐਸ ਅਫਸਰ ਵੀ ਨਹੀਂ ਬਣੇਗਾ,
ਜੀ।
ਆਈਪੀਐਸ ਵੀ ਨਹੀਂ ਬਣੇਗਾ, ਬਿਲਕੁਲ ਭੁੱਲ ਕੇ ਨਹੀਂ ਬਣੇਗਾ। ਮੈਂ ਤੈਨੂੰ ਗਿਣਾਂਗਾ ਕਿ ਸ਼ਾਇਦ ਦੁੱਗਣੀ ਚੰਗੀ ਹੈ ਇੰਡੀਅਨ ਆਰਮੀ ਦਾ ਅਫਸਰ ਬਣਨਾ ਆਈਏਐਸ ਤੋਂ, ਆਈਪੀਐਸ ਤੋਂ।
ਤੇ ਜਦੋਂ ਤੁਸੀਂ ਭਰਤੀ ਹੋਏ ਉਦੋਂ ਤਨਖਾਹਾਂ ਵੀ ਘੱਟ ਸੀ, ਹੁਣ ਤਾਂ ਮਤਲਬ ਨੌਜਵਾਨਾਂ ਲਈ ਇੱਕ ਬਹੁਤ ਰੁਜ਼ਗਾਰ ਦਾ ਸਾਧਨ ਵੀ ਹੈ ਤੇ ਦੇਸ਼ ਸੇਵਾ ਵੀ ਹੈ।
ਯੈਸ, ਤੁਸੀਂ ਦੇਖ ਕੇ ਬੜੇ ਹੈਰਾਨ ਹੋਵੋਗੇ ਕਿ ਸਾਡੇ ਵਕਤ ਜਦੋਂ ਮੈਂ ਬਣਿਆ 26 ਜਨਵਰੀ 1964 ਨੂੰ ਮੇਰੀ ਡੇਟ ਆਫ ਕਮਿਸ਼ਨ ਨੂੰ, ਤੇ ਮੇਰੀ ਸੈਲਰੀ ਸੀ 460 ਰੁਪਏ।
ਜੀ। ਜੀ। ਜੀ।
There was no DA per month,
ਜੀ।
ਤੇ ਰਾਸ਼ਨ ਵੀ ਆਪਣਾ ਖਾਣਾ।
ਜੀ।
ਹੁਣ ਜਦੋਂ ਅਫਸਰ ਬਣਦੇ ਆ ਬੰਦੇ, ਤੇ ਉਹਨਾਂ ਦੀ ਸੈਲਰੀ ਤਕਰੀਬਨ 1.25 ਲੱਖ ਹੈ ਤੇ ਰਾਸ਼ਨ ਵੀ ਫ੍ਰੀ ਹੈ, ਉਹਨਾਂ ਨੂੰ ਖਾਣਾ ਵੀ ਫ੍ਰੀ ਹੈ।
ਜੀ। ਉਦੋਂ 465 ਰੁਪਈਏ ਮਿਲਦੇ ਸੀ, 460 ਤੇ ਰਾਸ਼ਨ ਵੀ ਨਹੀਂ ਮਿਲਦਾ ਸੀ।
460 ਸੀ, ਨਹੀਂ ਸੀ।
ਜੀ।
ਅੱਜ ਕੱਲ੍ਹ 1.25 ਲੱਖ ਮਿਲਦਾ ਹੈ ਤਕਰੀਬਨ ਮਿਨੀਮਮ।
ਜੀ। ਜੀ।
ਹੁਣ ਦੇਖੋ, by chance when I retired, ਤਨਖਾਹਾਂ ਵਧੀਆ ਰਹਿੰਦੀਆਂ, ਤੁਹਾਨੂੰ ਪਤਾ ਹੀ ਹੈ।
ਜੀ।
ਉਹਦੇ ਨਾਲ ਕੀ ਹੋਇਆ ਕਿ ਮੇਰੀ ਪੈਨਸ਼ਨ ਉਦੋਂ 2250 ਸੀ ਤੇ ਡੀਏ 200 ਮਿਲਾ ਕੇ 2450 ਜਦੋਂ ਮੈਂ ਰਿਟਾਇਰ ਹੋਇਆ
ਜਦੋਂ ਤੁਸੀਂ ਕਿਹੜੇ ਸੰਨ 'ਚ ਤੁਸੀਂ ਰਿਟਾਇਰ?
1990।
ਜੀ।
ਅੱਜ ਹੈਗਾ 2025, 36 ਸਾਲ ਬਾਅਦ ਅੱਜ ਉਹੀ ਬੰਦਾ ਜਿਹਦੀ ਪੇ ਸੀ 460 ਰੁਪਏ ਤੇ ਜਿਹਦੀ ਪੈਨਸ਼ਨ ਸੀ 2450 90 'ਚ, ਅੱਜ ਮੇਰੀ ਪੈਨਸ਼ਨ ਕਹਿਣ ਲੱਗਾ ਚੰਗਾ ਵੀ ਨਹੀਂ ਲੱਗਦਾ, ਪਰ ਖੁਸ਼ੀ ਵੀ ਹੁੰਦੀ ਹੈ ਕਿ 2,28,000 ਰੁਪਏ ਮਹੀਨਾ ਹੈ, ਪਲੱਸ ਸਾਰੀ ਡਾਕਟਰੀ ਜਿੱਥੋਂ ਮਰਜ਼ੀ ਇਲਾਜ ਕਰਾ ਲਓ, ਟੋਟਲੀ ਫ੍ਰੀ ਹੈ, ਪਲੱਸ ਕਲੱਬ ਫੈਸਿਲਿਟੀ, ਕੰਟੀਨ ਫੈਸਿਲਿਟੀ ਹੈ।
ਜੀ। 5 ਰੁਪਏ। ਜੀ। ਨਹੀਂ। ਜੀ। ਜੀ, ਕਿਆ ਬਾਤ ਹੈ ਜੀ। ਜੀ। ਜੀ।
ਤਾਂ ਅਗਰ ਇਹ ਚੀਜ਼ਾਂ ਹੈਗੀਆਂ ਤਾਂ ਡੈਫੀਨੇਟਲੀ ਲੋਕਾਂ ਨੂੰ ਪਤਾ ਲੱਗੇਗਾ ਕਿ ਆਰਮੀ ਇੰਨੀ ਕੁਛ ਕਰਦੀ ਹੈ ਸਾਡੇ ਵਾਸਤੇ, ਇਲਾਜ ਫ੍ਰੀ ਸਾਰੀ ਉਮਰ, ਵਾਈਫ ਦਾ ਇਲਾਜ ਫ੍ਰੀ, ਹੋਰ ਕੀ ਚਾਹੀਦਾ ਹੈ?
ਜੀ। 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 ਦੇਖੋ ਕਿੰਨਾ ਚੰਗਾ ਚੰਗਾ ਲੱਗ ਰਿਹਾ ਕਿ ਦੇਖੋ ਇਲਾਜ ਫ੍ਰੀ ਹੈ, ਹੋਰ ਸਹੂਲਤਾਂ ਹੈ ਔਰ ਅੱਜ ਕੱਲ੍ਹ ਤਨਖਾਹ ਵੀ ਅੱਛੀ ਮਿਲਦੀ ਹੈ।
ਦਿਸ
ਸਾਡੇ ਪੰਜਾਬ ਦੇ ਜਿਹੜੇ ਮੁੰਡੇ ਤੇ ਕੁੜੀਆਂ, ਅੱਜ ਕੱਲ੍ਹ ਤਾਂ ਕੁੜੀਆਂ ਨੂੰ ਵੀ ਇੱਕ ਮੌਕਾ ਦਿੱਤਾ ਜਾ ਰਿਹਾ ਜੀ।
ਬਿਲਕੁਲ।
ਜੀ।
ਮੈਂ ਖੁਦ ਟ੍ਰੇਨਿੰਗ ਦਿੱਤੀ ਹੈ।
ਜੀ।
ਮੈਂ ਖੁਦ CDS ਦੀ ਕਲਾਸਿਸ ਰਨ ਕੀਤੀਆਂ।
ਜੀ।
ਮੇਰੇ ਖੁਦ ਹੱਥੋਂ ਅਫਸਰ ਬਣੇ ਕਈ, ਦੋ ਲੜਕੀਆਂ ਤੇ ਦੋ ਲੜਕੇ 3 ਸਾਲ ਪਹਿਲੇ ਬਣਾਏ ਮੈਂ।
ਜੀ।
ਤੋ ਇਸੇ ਤਰ੍ਹਾਂ ਹੋਰ ਵੀ ਅਲੱਗ-ਅਲੱਗ ਕੋਚਿੰਗ ਦਾ ਮੌਕਾ ਮਿਲਿਆ ਮੈਨੂੰ।
ਜੀ।
ਜਿਵੇਂ ਕਿ PCS ਦੀ ਟ੍ਰੇਨਿੰਗ ਦਿੱਤੀ ਹੈ ਮੈਂ।
ਜੀ।
PCS judicial, ਤੇ ਇੱਕ ਬੈਚ ਵਿੱਚੋਂ ਮੇਰੇ ਪੰਜਾਬ ਦਾ ਰਿਕਾਰਡ ਰਿਹਾ, ਮੈਂ ਟੀਵੀ ਤੇ ਬੋਲ ਰਿਹਾ।
ਜੀ।
ਹਾਂਜੀ।
ਕੋਈ ਨਹੀਂ, ਕੋਈ ਗੱਲ ਨਹੀਂ ਜੀ।
ਕਿ ਇੱਕ ਬੈਚ 'ਚੋਂ ਸਾਡੇ 9 PCS ਅਫਸਰ ਬਣੇ ਜੁਡੀਸ਼ੀਅਲ, 9 ਦੇ 9 ਜੱਜ ਹੈਗੇ ਅੱਜ ਇੱਥੇ।
ਬੜਾ ਅੱਛਾ ਲੱਗ ਰਿਹਾ ਜੀ।
ਹਾਂ, ਬਸ।
ਤੁਸੀਂ ਦੇਖੋ, ਰਿਟਾਇਰ ਹੋਣ ਤੋਂ ਬਾਅਦ ਬੱਚਿਆਂ ਨੂੰ ਅੱਗੇ ਵਧਾਉਣ 'ਚ ਜਿਹੜੀ ਤੁਸੀਂ ਮਦਦ ਕੀਤੀ ਹੈ, ਆਪਣੀ ਅਕੈਡਮੀ ਵੀ ਚਲਾਈ ਹੈ ਔਰ ਬੱਚਿਆਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਵੀ ਕੀਤੀ ਹੈ, ਦੇਸ਼ ਸੇਵਾ ਵੀ ਕੀਤੀ ਹੈ ਔਰ ਤੁਸੀਂ ਇਹ ਵੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਅੱਜ ਦਾ ਤੇ ਉਦੋਂ ਦਾ ਕਿੰਨਾ ਫਰਕ ਸੀ। ਸਾਡੇ ਪੰਜਾਬ ਦੇ ਮੁੰਡੇ ਤੇ ਕੁੜੀਆਂ ਨੂੰ ਜ਼ਰੂਰ ਭਾਰਤੀ ਫੌਜ ਵਾਲੇ ਪਾਸੇ ਆਉਣਾ ਚਾਹੀਦਾ, ਦੇਸ਼ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਕਰਨਲ ਸਾਹਿਬ, ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿ ਮੈਂ ਤੁਹਾਡੇ ਨਾਲ ਹੋਰ ਅੱਗੇ ਗੱਲਾਂ ਕਰਾਂ। ਤੁਸੀਂ ਸਾਡੇ ਪ੍ਰੋਗਰਾਮ 'ਚ ਆਏ, ਤੁਸੀਂ ਬਹੁਤ ਲੰਬਾ ਸਮਾਂ ਭਾਰਤੀ ਫੌਜ ਵਿੱਚ ਸੇਵਾ ਕੀਤੀ, ਉਹਦੇ ਲਈ ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਸਲਾਮ ਕਰਦੇ ਹਾਂ ਔਰ ਜੀ, thank you.
ਵਾਪਸੀ ਜਵਾਬ। ਠੀਕ ਹੈ।
ਕਿ ਅਸੀਂ ਆਸ ਕਰਦੇ ਹਾਂ ਕਿ ਤੁਹਾਡੀ ਪਰਮਾਤਮਾ ਜਿਹੜੀ ਸਿਹਤ ਹੈ ਉਹ ਬਿਲਕੁਲ ਇਸੇ ਤਰ੍ਹਾਂ ਬਰਕਰਾਰ ਰੱਖੇ, ਤੁਸੀਂ ਠੀਕ ਠਾਕ ਰਹੋ ਤੇ ਪੰਜਾਬ ਦੇ ਲੋਕਾਂ ਨੂੰ ਇਸੇ ਤਰ੍ਹਾਂ ਜਾਣਕਾਰੀ ਦਿੰਦੇ ਰਹੋ। ਤੁਸੀਂ ਸਾਡੇ ਇਸ ਸਟੂਡੀਓ 'ਚ ਆਏ, ਅੱਜ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ, thanks a lot.